ਪਗੜਾ ਵਿਖੇ ਉਸ ਸਮੇਂ ਇੱਕ ਵੱਡਾ ਹਾਦਸਾ ਹੋਣ ਤੋਂ ਬਚਾ ਹੋ ਗਿਆ ਜਦੋਂ ਪਿੰਡ ਚਮਾਲਪੁਰ ਨਜ਼ਦੀਕ ਫਲਾਂ ਨਾਲ ਭਰੀ ਇੱਕ ਗੱਡੀ ਨੂੰ ਇੱਕ ਟਰੱਕ ਵਾਲੇ ਨੇ ਟੱਕਰ ਮਾਰ ਦਿੱਤੀ ਜਿਸ ਕਾਰਨ ਫਲਾਂ ਵਾਲੀ ਗੱਡੀ ਪਲਟ ਗਈ ਇਸ ਹਾਦਸੇ ਵਿੱਚ ਇੱਕ ਵਿਅਕਤੀ ਦੇ ਜ਼ਖਮੀ ਹੋਣ ਦੀ ਵੀ ਸੂਚਨਾ ਹੈ ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹਾਂ ਐਸਐਸਐਫ ਦੇ ਮੁਲਾਜ਼ਮ ਨਵਜੋਤ ਸਿੰਘ ਨੇ ਦੱਸਿਆ ਕਿ ਉਨ੍ਹਾਂ ਨੂੰ 112 ਨੰਬਰ ਤੇ ਕਾਲ ਆਈ ਸੀ ਕਿ ਚਮਾਲਪੁਰ ਵਿਖੇ ਫਲਾਂ ਨਾਲ ਭਰੀ ਗੱਡੀ ਦਾ ਚਾਲਕ ਗੱਡੀ ਨੂੰ ਪੈਂਚਰ ਲਗਵਾ ਰਿਹਾ ਸੀ ਕਿ ਚਨਈ ਤੋਂ ਆ ਰਹੇ ਟਰੱਕ ਨੇ ਗੱਡੀ ਨੂੰ ਟੱਕਰ ਮਾਰ ਦਿੱਤੀ ਜਿਸ ਕਾਰਨ ਗੱਡੀ ਵਿੱਚ ਸਵਾਰਿਕ ਵਿਅਕਤੀ ਟਕਮੀ ਹੋ ਗਿਆ ਹੁਣਾ ਦੱਸਿਆ ਕਿ ਫਿਲਹਾਲ ਪੁਲਿਸ ਵੱਲੋਂ ਖਾਸੇ ਦੇ ਕਾਰਨ ਰੀ ਜਾਂਚ ਕੀਤੀ ਜਾ ਰਹੀ ਹੈ ਨਵਜੋਤ ਸਿੰਘ ਹਾਂਜੀ ਇਹ ਮਾਮਲਾ ਕੀ ਜਿਹੜਾ ਜਮਾਲਪੁਰ ਹਾਈਵੇ ਦੇ ਉੱਪਰ ਆਇਆ ਹੈ 112 ਨੰਬਰ ਤੋਂ ਸਾਨੂੰ ਕਾਲ ਆਈ ਵੀ ਦੋ ਗੱਡੀਆਂ ਦਾ ਆਪਸ ਵਿੱਚ ਟਕਰਾਅ ਹੋ ਗਿਆ ਕਿਸ ਕਿਸ ਦੇ ਵਿੱਚ ਨੁਕਸਾਨ ਹੋਇਆ ਜੀ ਇਹ ਜਾਨੀ ਨੁਕਸਾਨ ਤਾਂ ਕੋਈ ਵੀ ਨਹੀਂ ਹੋਇਆ ਹੈਗਾ ਰੋਡ ਤੇ ਹਾਈਵੇ ਤੇ ਯਾਨੀ ਕਿ ਆਪਸ ਵਿੱਚ ਟਕਰਾਅ ਹੋ ਗਿਆ ਗੱਡੀਆਂ ਦਾ ਨੁਕਸਾਨ ਜ਼ਿਆਦਾ ਹੋਇਆ ਇਦੇ ਵਿੱਚ ਇੱਕ ਟਰੱਕ ਆ ਰਿਹਾ ਸੀਗਾ ਜਨੈਈ ਤੋਂ ਉਹ ਫਿੱਟ ਕਰ ਗਿਆ ਇੱਕ ਗੱਡੀ ਖੜੀ ਸੀਗੀ ਪੈਂਚਰ ਲਗਾ ਰਹੀ ਸੀ ਉਹ ਪਿੱਛੋਂ ਡੇਟ ਵੱਜੀ ਟੋਟਲ ਗੱਡੀਆਂ ਗਿਨੀਆਂ ਲੋ ਦੋ ਦੋ ਗੱਡੀਆਂ ਦਾ ਟੁੱਟੇ ਨੁਕਸਾਨ ਹੋਇਆ ਹਾਂ ਇਹ ਮੈਂ ਮਾਮਲਾ ਕੀ ਹੈ ਜਿਹੜਾ ਐਕਸੀਡੈਂਟ ਹੋਇਆ ਯੇ ਸਰ ਇਸਕਾ ਟਾਇਰ ਫਟਾਪੜਾ tha بیچو بیچ ਰੋਡ ਮੈਂ ਟਾਇਰ ਚੇਂਜ ਕਰ ਰਹਾ tha ਇਹ ਤੁਹਾਡਾ ਜਿੱਦਾਂ ਹੀ ਉਹ ਵਾਲਾ ਅੱਛਾ ਜੀ ਉਸ ਦੋ ਗੱਡੀ ਤੋਂ ਨਿੱਠ ਬਚੀ ਉਸੇ ਟਕਰੇ ਟਕਰਾਈ ਅਬ ਮੇਰੀ ਗੱਡੀ ਕਾ ਐਮਰਜੈਂਸੀ ਮੈਂ ਬ੍ਰੇਕ ਲਗਾ ਨਹੀਂ जब लगी है मेरी गाड़ी सर और कोई प्रॉब्लम नहीं सर कितने बजे हुआ हाँ सर अभी हुआ था जी कोई दस पंद्रह बीस कहाँ जाना आपने ये जलंधर बस खाली आए कहाँ से है चेन्नई हैं चेन्नई क्या है इसमें लोड तो तो है सीजा, सीजा। शीशा है शीशा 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 तो कोई जानी नुकसान तो नहीं बस कुछ ਇਸ ਮੌਕੇ ਡਾਇਲਿਕਸੋ ਅਧਿਕਾਰੀ ਨੇ ਦੱਸਿਆ ਕਿ ਇਸ ਹਾਦਸੇ ਵਿੱਚ ਇੱਕ ਵਿਅਕਤੀ ਦੇ ਮਾਮੂਲੀ ਸੱਟ ਵੱਜੀ ਹੈ ਜਦਕਿ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਹੋਣ ਤੋਂ ਬਚਾ ਹੋ ਗਿਆ। ਅੱਜ ਹਾਈਵੇ ਉੱਪਰ ਖੜੇ ਹਾਂ ਜਮਾਲਪੁਰ ਦੀ ਮਾਨ ਲਾਡੀ ਜੀਐਮਡੀ ਸੁਖਮਨ ਜੈ ਸਿੰਘ ਸਿਵਲ ਅਫਸਰ ਬਰਾਦਰ ਨੂੰ ਕਾਲ ਆਈ ਕਿ ਇੱਥੇ ਆਪਣਾ ਇੱਕ ਐਕਸੀਡੈਂਟ ਹੋਇਆ ਗੁਰਾਂ ਰੋਡ ਦੇ ਉੱਪਰ ਇੱਕ ਟਰੱਕ ਦਾ ਤੇ ਗੱਡੀ ਵਾਲੇ ਦਾ ਐਕਸੀਡੈਂਟ ਹੋਇਆ ਹੈ। ਸਰ ਕਿੱਦਾਂ ਬੰਦੇ ਦੀਆਂ ਕੰਡੀਸ਼ਨ ਠੀਕ ਹੈ ਬੰਦੇ? ਕੰਡੀਸ਼ਨਾਂ ਦੀ ਠੀਕ ਹੈ ਇੱਕ ਦੇ ਨੱਕ ਦੇ ਸਾਹ ਤਾਂ ਬਾਕੀ ਤਾਂ ਮੂਹਰੇ ਕਿਸ ਕਿਸ ਦੇ ਵਿੱਚ ਹੋਇਆ ਜੀ ਇਹ ਇੱਕ ਟਰੱਕ ਦਾ ਹੋਇਆ ਹੈ ਇਹ ਨਾ ਪੈਂਚਰ ਲਾ ਰਿਆ ਸੀ ਆਪਣੀ ਗੱਡੀ ਨੂੰ ਛੋਟੇ ਹਾਥੀ ਵਾਲੇ ਉੱਥਾਰੇ ਵਾਲੇ ਦੇ ਵਿੱਚ ਲਿਆ ਕੇ ਮਾਰੀ ਕਿੰਨੀਆਂ ਗੱਡੀਆਂ ਦਾ ਨੁਕਸਾਨ ਹੈ ਗੱਡੀਆਂ ਟੋਟਲ ਸਭ ਤਿੰਨ ਗੱਡੀਆਂ ਬੰਦੇ ਠੀਕ ਦਾ ਪੰਜ ਬੰਦੇ ਠੀਕ ਮੇਰਾ ਨਾਮ ਜੀ ਦਲਰਾਜ ਸਿੰਘ ਅੰਤਰ ਕੀ ਮਾਮਲਾ ਕੀ ਜਿਹੜਾ ਇਹ ਐਕਸੀਡੈਂਟ ਹੋਇਆ ਗੱਡੀ ਦਾ ਇੱਕ ਦਾ ਟਾਇਰ ਬਲੌਸ ਹੋਇਆ ਸੀਗਾ ਉਹਨੂੰ ਚੇਂਜ ਕਰ ਰਹੇ ਸੀਗੇ ਤੇ ਪਿੱਛੋਂ ਵੀ ਆ ਗਿਆ ਟਰੱਕ ਵਾਲੇ ਨੇ ਹਿੱਟ ਕਰ ਦਿੱਤਾ ਤੇ ਬੰਦੇ ਠੀਕ ਠਾਕ ਬੰਦੇ ਸਭ ਠੀਕ ਠਾਕ ਨੇ ਜਾਨੀ ਨਾ ਨੁਕਸਾਨ ਨਹੀਂ ਕੋਈ ਕਿੱਥੋਂ ਕਿੱਥੇ ਜਾ ਰਹੇ ਸੀਗੇ ਇਹ ਲੁਧਿਆਣਾ ਤੋਂ ਜਲੰਧਰ ਤੱਕ